एमरजेंसी ये भी है कि 20 लाख लोगों द्वारा 20 लाख लोगों द्वारा पंजाब में मेंबर पार्लियामेंट चुना गया और वो एन लगाकर अंदर रखा हुआ है फ्रीडम ऑफ स्पीच उसकी कॉन्स्टिट्यूएंसी के लोगों की बात यहां नहीं रख पा रहे ये भी एमरजेंसी है।, है. जलंधर तो सांसद चरणजीत सिंह चन्नी के इस बयान तो कांग्रेस ने किनारा कर लिया ਕਾਂਗਰਸ ਦੇ ਜਨਰਲ ਸਕੱਤਰ ਜੈਰਾਮ ਰਮੇਸ਼ ਨੇ ਚੰਨੀ ਦੇ ਬਿਆਨ ਨੂੰ ਨਿੱਜੀ ਰਾਏ ਦੱਸਿਆ ਰਿਪੋਰਟਸ ਮੁਤਾਬਕ ਇਸ ਬਿਆਨ ਤੋਂ ਕਾਂਗਰਸ ਦੇ ਕਈ ਸੰਸਦ ਨਰਾਜ਼ ਨੇ ਇਸੇ ਲਈ ਪਾਰਟੀ ਨੇ ਚੰਨੀ ਦੇ ਬਿਆਨ ਤੋਂ ਦੂਰੀ ਬਣਾਈ ਤੇ ਖੁਦ ਚੰਨੀ ਵੀ ਆਪਣੇ ਬਿਆਨ ਤੋਂ ਬਾਹਰ ਆ ਕੇ ਕੁਝ ਕਤਰਾਂ ਦੇ ਨਜ਼ਰ ਆਏ ਜੋ ਆਪ ਦਾ ਬਿਆਨ ਹੈ ਇਸ ਤੇ ਕਾਂਗਰਸ ਨੇ ਕਿਨਾਰਾ ਕਰ ਲਿਆ ਹੈ ਚੰਨੀ ਸਰ ਚੰਨੀ ਸਰ ਕੀ ਕਹਿੰਗੇ ਆਪ ਜੀ ਜੋ ਆਪ ਦਾ ਬਿਆਨ ਹੈ ਇਸ ਤੇ ਕਾਂਗਰਸ ਨੇ ਕਿਨਾਰਾ ਕਰ ਲਿਆ ਹੈ ਚੰਨੀ ਸਰ

जिस प्रकार की सुख सुविधाएं या जो भी कॉन्स्टिट्यूशन के मुताबिक मिलना चाहिए वो हर व्यक्ति को मिलना चाहिए चाहे वो मैं हूँ चाहे वो अमृतपाल है चाहे कोई और है और कानून तोड़ने का अधिकार किसी व्यक्ति को नहीं है इधर कांग्रेस साथ नहीं दे रही तो उधर बीजेपी ने चन्नी न घेरा पा लिया है देखिए चन्नी के बयान पर मैं इतना ही कहूंगा कि इंदिरा गांधी का हत्यारा खालिस्तानी और खालिस्तानी का समर्थन कांग्रेस का बाहरे कांग्रेस जय चन्नी ये भारत की संप्रभुता पे हमला है इस पर कार्रवाई होनी चाहिए लेकिन वो कह रहे हैं कि जबरदस्ती उन पर के उनको जेल में भेजा ये खालिस्तानियों का समर्थन संप्रभुता पे हमला है कांग्रेस का हाथ खालिस्तानियों के साथ ਹੋਂ ਚੰਨੀ ਨੂੰ ਆਪਣੀ ਪਾਰਟੀ ਤੇ ਸਾਥੀਆਂ ਦਾ ਸਮਰਥਨ ਤਾਂ ਨਹੀਂ ਮਿਲਿਆ ਪਰ ਅਮਰਿਤਪਾਲ ਦਾ ਪਰਿਵਾਰ ਤਾਂ ਚੰਨੀ ਤੋਂ ਕਾਫੀ ਖੁਸ਼ ਨਸਰ ਆ ਰਹੀ ਹੈ ਅਸੀਂ ਚੰਨੀ ਜੀ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ ਔਰ ਉਹਨਾਂ ਨੇ ਜੋ ਪਹਿਲੇ ਅਮਰਿਤਪਾਲ ਆਪਰੇਸ਼ਨ ਦੇ ਟਾਈਮ 'ਤੇ ਵੀ ਜਾਂ ਉਸ ਜਿਬੀ ਘਰ ਵਾਲੀ ਬਾਹਰ ਜਾ ਰਹੀ ਥੀ ਉਸ ਟਾਈਮ ਵੀ ਰੋਕਾ ਗਿਆ ਉਸ ਟਾਈਮ ਉਸ ਟਾਈਮ ਵੀ ਉਹਨਾਂ ਵਾਜ ਠਾਈ ਤੇ ਮੇਰਾ ਖਿਆਲ ਹੈ ਕਿ ਇਹ ਇਹ ਜੋ ਉਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਵੀ ਉਹ ਇਦਾਂ ਪੰਜਾਬ ਦੇ ਹੱਕਾਂ ਦੀ ਉਹ ਮੋਦੀ ਸਾਹਿਬ ਨੇ ਜਦੋਂ ਆਉਣ ਤੋਂ ਰੋਕਿਆ ਗਿਆ ਉਦੋਂ ਵੀ ਉਹਨਾਂ ਨੇ ਬੜੀ بلندਵਾਜ ਨਾਲ ਪੰਜਾਬ ਨੂੰ ਪ੍ਰੈਜੈਂਟ ਕੀਤਾ ਇਸ ਕਰਕੇ ਅਸੀਂ ਜਾਣੇ ਕਿ ਪੰਜਾਬ ਦੇ ਯੋਧੇ ਉਹ ਜਿਹੜਾ ਰੂ ਹੈ ਤੇ ਉਹਨਾਂ ਨੇ ਸਾਨੂੰ ਪੰਜਾਬ ਸਾਨੂੰ ਸਾਡੇ ਪਰਿਵਾਰ ਨੂੰ ਖਾਸ ਕਰਕੇ ਮਾਣ ਕਿ ਉਹਨਾਂ ਨੇ ਪੰਜਾਬ ਦੀ ਗੱਲ ਡਟ ਕੇ ਜਿਹੜੀ ਕਰਨੀ ਚਾਹੀਦੀ ਸੀ ਉਹ ਪਾਰਲੀਮੈਂਟ 'ਚ ਕੀਤੀ ਚਰਨਜੀਤ ਸਿੰਘ ਚੰਨੀ ਵੱਲੋਂ ਅਮਰਪਾਲ ਸਿੰਘ ਦੀ ਐਨਐਸਏ ਤਹਿਤ ਗ੍ਰਿਫਤਾਰੀ ਦੀ ਤੁਲਨਾ ਐਮਰਜੈਂਸੀ ਨਾਲ ਕੀਤੀ ਹੈ ਇਸ ਤੋਂ ਬਾਅਦ ਸਿਆਸੀ ਗਲਿਆਰੀਆਂ 'ਚ ਰੋਲਾ ਪੈ ਗਿਆ ਅਮਰਪਾਲ ਸਿੰਘ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਨੇ ਤੇਜ਼ ਵਕਤ ਐਨਐਸਏ ਤਹਿਤ ਆਸਾਮ ਦੀ ਡਿਬਰੂਗੜ ਜੇਲ੍ਹ 'ਚ ਬੰਦ ਨੇ ਹੁਣ ਦੇਖਦੇ ਆ ਇਹ ਜਿਹੜਾ ਵਿਵਾਦ ਸ਼ੁਰੂ ਹੋਇਆ ਹੈ ਇਹ ਕਿੱਥੇ ਜਾ ਕੇ ਰੁਕਦਾ ਹੈ ਬਾਕੀ ਤੁਸੀਂ ਚਰਨਜੀਤ ਸਿੰਘ ਚੰਨੀ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ ਪੰਜਾਬ ਦਾ